ਅੱਜ ਭਵਾਨੀਗੜ੍ਹ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਸ਼ਹਿਰ ਵਿੱਚ ਪੁਲਿਸ ਤੇ ਪੈਰਾਮਿਲਟਰੀ ਫੋਰਸ ਦੇ ਜਵਾਨਾਂ ਵੱਲੋਂ ਡੀਐਸਪੀ ਭਵਾਨੀਗੜ੍ਹ ਗੁਰਦੀਪ ਸਿੰਘ ਦਿਓਲ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਫਲੈਗ ਮਾਰਚ ਭਵਾਨੀਗੜ੍ਹ ਥਾਣੇ ਤੋਂ ਸ਼ੁਰੂ ਹੁੰਦਾ ਹੋਇਆ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਪਿੰਡਾਂ ਲਈ ਰਵਾਨਾ ਹੋਇਆ। ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਚੋਣਾਂ ਦੌਰਾਨ ਪੂਰੇ ਅਮਨ ਅਮਾਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਵਚਨਬੱਧ ਹੈ। ਇਸ ਮੌਕੇ ਤੇ ਡੀਐਸਪੀ ਨੇ ਕਿਹਾ, ਅੱਜ ਸੱਤ ਥਾਵਾਂ ਤੇ ਭਵਾਨੀਗੜ੍ਹ ਥਾਣੇ ਵੱਲੋਂ ਨਾਕੇ ਲਗਾਏ ਜਾਣਗੇ। ਇਸ ਮੌਕੇ ਤੇ ਥਾਣਾ ਮੁਖੀ ਗੁਰਨਾਮ ਸਿੰਘ ਨੇ ਆਖਿਆ ਕਿ ਇਲਾਕੇ ਵਿੱਚ ਸ਼ਰਾਰਤੀ ਅਨਸਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਕਿਸੇ ਵੀ ਥਾਂ ਤੇ ਲਾਵਾਰਸ ਵਸਤੂ ਮਿਲਣ ਜਾਂ ਸ਼ੱਕੀ ਵਿਅਕਤੀ ਘੁੰਮਦੇ ਦਿਖਾਈ ਦੇਣ, ਇਸ ਦੀ ਸੂਚਨਾ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ। ਉਹਨਾਂ ਕਿਹਾ ਕਿ ਉੱਚ ਅਧਿਕਾਰੀਆਂ ਦੇ ਨਿਰਦੇਸ਼ਾਂ ਅਨੁਸਾਰ ਭਵਾਨੀਗੜ੍ਹ ਪੁਲਿਸ ਵੱਲੋਂ ਚੋਣਾਂ ਸੰਬੰਧੀ ਤਿਆਰੀਆਂ ਦੀ ਸੁਰੱਖਿਅਤ ਸਖਤ ਇੰਤਜ਼ਾਮ ਕਰ ਲਏ ਗਏ ਹਨ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਇਸ ਤਰ੍ਹਾਂ ਕਿ ਸਾਡੇ ਮਾਨਯੋਗ ਸਰਤਾਜ ਸਿੰਘ ਚਹਿਲ ਐਸਐਸਪੀ ਸੰਗਰੂਰ ਜੀ ਵੱਲੋਂ, ਮਤਲਬ ਪਹਿਲਾਂ ਜਿਹੜੀ ਇਲੈਕਸ਼ਨ ਹੁੰਦੀ ਸੀਗੀ, ਸਭ ਤੋਂ ਵੱਧ ਜਿਹੜੀ ਆ ਸਰਪੰਚੀ ਦੀ ਅਹਿਮ ਮੰਨੀ ਜਾਂਦੀ ਸੀ, ਇੱਕ ਇੱਕ ਵੋਟ ਦੀ ਕਦਰ ਹੁੰਦੀ ਸੀ। ਉਸ ਤੋਂ ਬਾਅਦ ਐਮਐਲਏ ਦੀ ਇਲੈਕਸ਼ਨ ਦਾ ਕਾਫੀ ਤੇ ਇੱਕ ਐਮਪੀ ਦੀ ਇਲੈਕਸ਼ਨ ਨੂੰ ਬੜਾ ਨਾਰਮਲੀ ਜਿਹਾ, ਪਰ ਇਸ ਵਾਰੀ ਇਲੈਕਸ਼ਨ ਕਮਿਸ਼ਨ ਸਾਹਿਬ ਇਤਨੇ ਜ਼ਿਆਦਾ ਸਖਤੀ ਹੈ ਕਿ ਪਹਿਲੀ ਵਾਰੀ ਦੇਖਣ ਚ ਆਇਆ ਵੀ ਇੰਨੀ ਮਤਲਬ ਡੂੰਘਾਈ ਨਾਲ ਹਰ ਇੱਕ ਚੀਜ਼ ਦੀ ਪੜਤਾਲ ਹੋ ਰਹੀ ਹੈ। ਜਿੰਨੇ ਕੋਈ ਬੈਡ ਕਰੈਕਟਰ ਨੇ, ਕੋਈ ਮਾੜੇ ਬੰਦੇ ਆ, ਹੋਟਲ, ਸਰਾਵਾਂ, ਢਾਬਿਆਂ ਦੀ ਚੈਕਿੰਗ ਤੇ ਵਾਰ-ਵਾਰ ਲਗਾਤਾਰ ਅਸੀਂ 2 ਮਹੀਨਿਆਂ ਤੋਂ ਫਲੈਗ ਮਾਰਚ ਕਰ ਰਹੇ ਹਾਂ। ਹਰ ਰੋਜ਼ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਸਬ ਡਿਵੀਜ਼ਨ 'ਚ ਫਲੈਗ ਮਾਰਚ ਹੁੰਦਾ ਹੈ, ਤਾਂ ਜੋ ਲੋਕਾਂ ਦੇ ਵਿੱਚ ਇੱਕ ਲੋਕ ਨਿਰਪੱਖ ਹੋ ਕੇ ਉਹਨਾਂ ਦੇ ਵਿੱਚ ਡਰ ਦੀ ਜਿਹੜੀ ਕੋਈ ਭਾਵਨਾ ਹੈ, ਕੋਈ ਮਾੜਾ ਅਨਸਰ ਕੋਈ ਡਰਾ ਨਾ ਸਕੇ, ਕੋਈ ਗਲਤ ਵੋਟ ਦਾ ਇਸਤੇਮਾਲ ਨਾ ਹੋ ਸਕੇ। ਇਸ ਕਰਕੇ ਮਾੜੇ ਅਨਸਰਾਂ ਦੇ ਵਿੱਚ ਡਰ ਪੈਦਾ ਹੋ ਜੇ ਕਿ ਜੇਕਰ ਉਹਨਾਂ ਨੇ ਗਲਤ ਕੋਈ ਹਰਕਤ ਕੀਤੀ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਨਾਕਾਬੰਦੀ ਵਗੈਰਾ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ, ਬਿਲਕੁਲ ਜੀ। ਸਾਡੇ ਸਵੇਰੇ ਤੇ ਸ਼ਾਮ ਦੋਨੇ ਟਾਈਮ ਅਚਨਚੇਤ ਨਾਕੇ ਲੱਗਦੇ ਆ। ਖਾਸ ਤੌਰ ਤੇ ਅੱਜ ਸ਼ਾਮ ਨੂੰ ਸੱਤ ਜਗ੍ਹਾ ਨਾਕੇਬੰਦੀ ਕੀਤੀ ਜਾਊਗੀ। ਇਸ ਤੋਂ ਇਲਾਵਾ ਇਹ ਤਾਂ ਪੈਰਾਮਿਲਟਰੀ ਫੋਰਸ ਨਾਲ ਹੈ, ਅਸੀਂ ਆਪਦੀ ਥਾਣੇ ਦੀ ਫੋਰਸ ਨਾਲ ਵੀ ਜਿਹੜੇ ਸਾਡੇ ਇੰਟਰ ਸਟੇਟ ਇਲਾਕੇ ਅਲੱਗ ਚੱਲ ਰਹੇ ਆ, ਇੰਟਰ ਡਿਸਟ੍ਰਿਕਟ ਨਾਕੇ ਜਿਹੜੇ ਆ, ਉਹ ਵੀ ਜਿਵੇਂ ਥੰਮਨ ਸਿੰਘ ਵਾਲਾ ਪੁਲ ਹੈ, ਪਟਿਆਲਾ ਚੰਨੋ ਹੈ, ਮਾਝੀ ਹੈ, ਤਿੰਨ ਜਗ੍ਹਾ, ਉਹ ਅਸੀਂ ਅਲੱਗ ਟਾਈਮ ਟੂ ਟਾਈਮ ਬਦਲ ਬਦਲ ਕੇ 2-2, 4-4 ਘੰਟੇ ਪੂਰੇ ਇਫੈਕਟਿਵ ਨਾਕੇ ਲਾਉਂਦੇ ਆ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੋਟਰਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਹਾਡੇ ਇੱਕ ਇੱਕ ਵੋਟਰ ਦੀ ਇੱਕ ਇੱਕ ਵੋਟ ਦੀ ਕੀਮਤ ਹੈ। ਘਰੋਂ ਬਾਹਰ ਨਿਰਪੱਖ ਹੋ ਕੇ ਵੋਟ ਪਾਓ। ਜਿਹੜਾ ਵੀ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ ਹੈ, ਬਿਨਾਂ ਕਿਸੇ ਡਰ ਭਾਉ ਦਬਾਅ ਤੋਂ ਵੋਟ ਪਾਓ। ਜੇ ਕਿਸੇ ਨੂੰ ਕੋਈ ਕਿਸਮ ਦੀ ਥੋੜ੍ਹੀ ਜਿਹੀ ਵੀ ਪ੍ਰੋਬਲਮ ਲੱਗਦੀ ਹੈ, ਤੁਰੰਤ ਸਾਡੇ ਨਾਲ ਸੰਪਰਕ ਕੀਤਾ ਜਾਵੇ। 24 ਆਵਰ ਅਸੀਂ ਉਹਨਾਂ ਦੀ ਸਹਾਇਤਾ ਲਈ ਹਾਜ਼ਰ ਹਾਂ ਇੱਥੇ।